ਦੱਸੋ ਬਈ ਕਿਹੜੇ ਕਿਹੜੇ ਆ ਕਾਪੀ ਤੇ ਪੈਨ ਲੈ।
ਭਰਾ ਜੀ ਉਹ ਲੈ ਲਿਆ। ਐਪਲ ਬੇਰੀ।
ਆ ਟੋਕਣ ਭਾਰੀ ਬਾਈ
ਦੇਖ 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 ਦੇਖ।
ਆ ਲੈਣੀ ਆ ਬੰਦ ਕਰ ਆਇਆ ਅੱਡੋ ਅੱਡ ਕੱਲੇ ਕੱਲੇ ਬੂਟੇ ਦਾ ਡਾਕਮਾ ਲੈ ਲਿਆ ਕਰ ਕੈਮਰੇ ਦੀ ਨਜ਼ਰ 'ਚ।
ਕੈਮਰੇ ਨਜ਼ਰ ਚ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਫਿਰ ਓਕੇ ਰਿਪੋਰਟ ਹੈ ਠੀਕ ਹੈ।
ਬਹੁਤ ਵਧੀਆ ਹਾਂਜੀ। ਪੂਰਾ ਸਾਥ ਦੇ ਰਹੇ ਆ ਬਈ ਕਿਸਾਨ ਸਤਿ ਸ੍ਰੀ ਅਕਾਲ ਬਾਈ
ਇਹ ਬਾਈ ਆਪਣਾ
ਚਲੋ ਬਣਾ ਦੇ ਸਾਰੇ ਝਾਤ ਆਪਣੇ।
ਹਾਂ ਬਣਾਈ ਜਾਂਦੇ ਆ।
ਨਾਮ ਬੜਾ ਘੈਂਟ ਰੱਖਿਆ ਯਾਰ।
ਮੈਨੂੰ ਕਹਿੰਦਾ ਬੋਰਡ ਦਾ ਵੇਖੇਗਾ। ਮੈਨੂੰ ਕਹਿੰਦਾ ਬੋਰਡ ਵੇਖੇਗਾ ਗੱਲ ਉਹੀ ਕਰਤੀ। ਹੈ ਵੀ ਬੋਰਡ ਵਾਲੇ ਦਾ ਬਾਕੀ ਚੁੱਪ ਕਰਤੇ।
ਵਧੀਆ ਲੱਗਿਆ ਜੀ।
ਵਧ ਗਿਆ ਵਧ ਗਿਆ। ਮੈਂ ਤਾਂ ਲੜ ਕੇ ਵੇਖ ਕੇ ਮੈਂ ਆ ਤਾਂ ਕਰਤਾ ਕੰਮ ਉਹੀ।
ਜਿਹੜਾ ਵਿਸ਼ਵਾਸ ਕਰ ਜੂ ਤਰ ਜੂਗਾ ਬਈ ਮੇਲੇ ਚੋਂ ਅੱਜ।
ਅੱਛਾ ਠੀਕ ਆ।
ਹਾਂ ਜਿਹੜਾ ਬੰਦਾ ਅੱਜ ਪਰਚੀ ਤੇ ਬੋਰਡ ਤੇ ਵਿਸ਼ਵਾਸ ਕਰਕੇ ਉਹਦਾ।
ਇੱਕ ਨੰਬਰ ਬੂਟੇ ਜਾਵਾਂ ਇੱਕ ਨੰਬਰ ਹਰ ਪ੍ਰਕਾਰ ਦੇ ਬੂਟੇ।